ਮਾਰ ਕੱਢ ਹੋਵੇ ਪੀਰ ਸੋਟ ਮਹੱਲਾ ਪਹਿਲਾ ਕਰ ਪਹਿਲਾ ਮਨ ਹਾਲੀ ਕਿਰਸਾਣੀ ਕਰਨੀ ਸ਼ਰਮ ਪਾਣੀ ਤਨ ਖੇਤ ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ ਭਾਉ ਕਰਮ ਕਰ ਜਮਸਤੀ ਸੇ ਕਰ ਭਾਗਠ ਦੇਖ ਬਾਬਾ ਮਾਇਆ ਸਾਥ ਨਾ ਹੋਈ ਇਨ ਮਾਇਆ ਜਗ ਮੋਹਿਆ ਵਿਰਲਾ ਬੂਝੈ ਕੋਈ ਰਹਾਉ ਆਣ ਹੱਟ ਕਰ ਯਾਰ ਜਾ ਸੱਚ ਨਾਮ ਕਰ ਵਥ ਸੁਰਤ ਸੋਚ ਕਰ ਭਾਂਡ ਸਾਲ ਇਸ ਵਿੱਚ ਤਿਸਨੂੰ ਰੱਖ ਬਣ ਜਾ ਰਿਆਂ ਸਿਉ ਬਣਜ ਕਰ ਲੈ ਲਾਹਾ ਮਨ ਹਸ ਸੁਣ ਸਾਸਤ ਸੌਦਾਗਰੀ ਸਤ ਘੋੜੇ ਲੈ ਚੱਲ ਖਰਚ ਬੰਨ ਚੰਗੀਆਂ ਆਈਆਂ ਮਤ ਮਨ ਜਾਣ ਕੱਲ ਨਿਰੰਕਾਰ ਕਹਿ ਦੇ ਸਜਾਹੇ ਤਾਂ ਸੁਖ ਲਹਿ ਮਹਲ ਲਾਏ ਚਿਤ ਕਰ ਚਾਕਰੀ ਮਨ ਨਾਮ ਕਰ ਕੰਮ ਬੰਨ ਬਧੀਆਂ ਕਰ ਧਾਵਣੀ ਤਾਂ ਕੋ ਆਖੈ ਧਨ ਨਾਨਕ ਵੇਖੈ ਨਦਰ ਕਰ ਚੜੈ ਚਵਗਣ ਵੰਨ ਸੋਠ ਮਹੱਲਾ ਪਹਿਲਾ ਚੌਤੁਕੀ ਮਾਏ ਬਾਪ ਕੋ ਬੇਟਾ ਨੀਕਾ ਸਸੁਰੈ ਚਤਰ ਜੋ ਆਈ ਬਾਲ ਕੰਨਿਆ ਕੋ ਬਾਪ ਪਿਆਰਾ ਭਾਈ ਕੋ ਅਤ ਭਾਈ ਹੁਕਮ ਭਇਆ ਬਾਹਰ ਘਰ ਛੋਡਿਆ ਖਿਨ ਮਹਿ ਭਈ ਪਰਾਇ ਨਾਮਦਾਨ ਇਸ਼ਨਾਨ ਨਾ ਮਨ ਮੁਖ ਤਿਤ ਤਨ ਧੂੜ ਤਮਾਈ ਮਨ ਮਾਨਿਆ ਨਾਮ ਸਿਖਾਈ ਪਾਏ ਪਰੂ ਗੁਰ ਕੈ ਬਲੇਹਾਰੈ ਜਿਨ ਸਾਚੀ ਬੂਝ 부ਝਾਈ ਰਹਾ। ਜਗ ਸਿਓ ਝੂਠ ਪ੍ਰੀਤ ਮਨ 베ਦਿਆ। ਜਨ ਸਿਓ ਬਾਦ ਰਚਾਈ। ਮਾਇਆ ਮਗਨ ਇਹਨ ਸਮਗ ਜੋ ਹੈ। ਨਾਮ ਨਾ ਲੇਵੈ ਮਰੈ ਬਿਖ ਖਾਈ। ਗੰਦਨ ਵੈਣ ਰਤਾ ਹਿਤਕਾਰੀ। ਸ਼ਬਦੈ ਸੁਰਤ ਨਾ ਆਈ। ਰੰਗ ਨਾ ਰਾਤਾ ਰਸ ਨਹੀਂ 베ਦਿਆ। ਮਨਮੁਖ ਪਤ ਗੁਆਈ। ਸਾਦ ਸਬਾ ਮਹਿ ਸਹਿਜ ਨਾ ਚਾਖਿਆ ਜਿਹ ਵਾਰਸ ਮਹੀ ਰਾਈ ਮਨ ਤਨ ਧਨ ਆਪਣਾ ਕਰ ਜਾਣਿਆ ਦਰ ਕੀ ਖਬਰ ਨਾ ਪਾਈ ਅੱਖੀ ਮੀਟ ਚੱਲਿਆ ਅੰਧਿਆਰਾ ਘਰ ਦਰ ਦਿੱਸੈ ਨਾ ਪਾਈ ਜਮਦਰ ਬਾਦਾ ਠੋਰ ਨਾ ਪਾਵੇ ਆਪਣਾ ਕੀਆ ਕਮਾਈ ਨਦਰ ਕਰੇ ਤਾਂ ਅੱਖੀ ਵੇਖਾਂ ਕਹਿਣਾ ਕਥਨ ਨਾ ਜਾਈ ਕੰਨੀ ਸੁਣ ਸੁਣ ਸ਼ਬਦ ਸਲਾਹੀ ਅਮਰਤ ਹਿਰਦੈ ਵਸਾਈ ਨਿਰਭਉ ਨਿਰੰਕਾਰ ਨਿਰਵੈਰ ਪੂਰਨ ਜੋਤਿ ਸੁਮਾਈ ਨਾਨਕ ਗੁਰ ਵਿਣ ਭਰਮ ਨਾ ਭਾਗੈ ਸਚ ਨਾਮ ਵਡਿਆਈ ਸੂਤ ਮਹੱਲਾ ਪਹਿਲਾ ਦੁਤੁਕੇ ਪੁੜ ਧਰਤੀ ਪੁੜ ਪਾਣੀ ਆਸਣ ਚਾਰ ਕੁੰਟ ਚੌਬਾਰਾ ਸਗਲ ਭਵਨ ਕੀ ਮੂਰਤ ਏਕਾ ਮੁਖ ਤੇਰੇ ਟਕਸਾਲਾ ਮੇਰੇ ਸਾਹਿਬਾ ਤੇਰੇ ਚੂਜ ਵਡਾਣਾ ਜਲ ਤਲ ਮਹੀਨ ਭਰਪੁਰ ਲੀਣਾ ਆਪੇ ਸਰਬ ਸਮਾਨਾ ਰਹਾਉ ਜਹ ਜਹ ਦੇਖਾਂ ਤਹ ਜੋਤ ਤੁਮਾਰੀ ਤੇਰਾ ਰੂਪ ਕਨੇਹਾ ਇਕਤ ਰੂਪ ਫਿਰਹਿ ਪਰਛਨਾ ਕੋਈ ਨਾ ਕਿਸ ਹੀ ਜੇਹਾ ਅੰਡੇਜ ਜਿਰਜ ਉਤਪੁਜ ਸੇਤਜ ਤੇਰੇ ਕੀਤੇ ਜਨਤਾ ਏਕ ਪੁਰਬ ਮੈਂ ਤੇਰਾ ਦੇਖਿਆ ਤੂੰ ਸਭਨਾ ਮਾਹੀ ਰਵੰਤਾ ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ ਮੈਂ ਮੂਰਖ ਕਿਛ ਦੀਜੈ ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ ਡੁੱਬਦਾ ਪੱਥਰ ਲੀਜੈ ਸੂਠ ਮਹੱਲਾ ਪਹਿਲਾ ਹੋ ਪਾਪੀ ਪਤਤ ਪਰਮ ਪਾਖੰਡੀ ਤੂੰ ਨਿਰਮਲ ਨਿਰੰਕਾਰੀ ਅੰਮ੍ਰਿਤ ਚਾਖ ਪਰਮ ਰਸ ਰਾਤੇ ਠਾਕੁਰ ਸਰਣ ਤੇ ਮਾਰੀ ਕਰਤਾ ਤੂੰ ਮੈਂ ਮਾਨ ਨਿਮਾਣੀ ਮਾਨ ਮਹਤ ਨਾਮ ਧਨ ਪੱਲੇ ਸਾਚੈ ਸ਼ਬਦ ਸੁਮਾਣੇ ਰਹਾਉ ਤੂੰ ਪੂਰਾ ਹਮ ਊਰੇ ਹੋਛੇ ਤੂੰ ਗਉਰਾ ਹਮ ਹਉਰੇ तुजिहि मन राती अहनस प्रभाती हर रसना जप मान रे तुम साचे हम तुमहि राचे शब्द भेद फुन साचे अहनस नाम रत्ते से सूचे मर जनमे से काचे अवर ना दिसै किस सालाहि किसह शरीक ना कोई प्रणवत नानक दासण दासा ਗੁਰਮਤਿ ਜਾਣਿਆ ਸੋਈ ਸੂਰਤ ਮਹੱਲਾ ਪਹਿਲਾ ਅਲਖ ਅਪਾਰ ਅਗੰਮ ਅਗੋਚਰ ਨਾ ਤਿਸ ਕਾਲ ਨਾ ਕਰਮਾ ਜਾਤ ਅਜਾਤ ਅਜੋਨੀ ਸੰਪਉ ਨਾ ਤਿਸ ਭਾਉ ਨਾ ਭਰਮਾ ਸਾਚੇ ਸਚਿਆਰ ਵਿਟੋ ਕੁਰਬਾਨ ਨਾ ਤਿਸ ਰੂਪ ਵਰਨ ਨਹੀਂ ਰੇਖਿਆ ਸਾਚੈ ਸ਼ਬਦ ਨੀਸ਼ਾਨ ਰਹਾਉ ਨਾ ਤਿਸ ਮਾਤ ਪਿਤਾ ਸੁਤ ਬੰਧਪ ਨਾ ਤਿਸ ਕਾਮ ਨਾ ਨਾਰੀ ਅਕਲ ਨਿਰੰਜਨ ਅਪਰ ਪਰਮ ਪਰ ਸਗਲੀ ਜੋਤ ਤੁਮਾਰੀ ਘਟ ਘਟ ਅੰਤਰ ਬ੍ਰਹਮ ਲੁਕਾਇਆ ਘਟ ਘਟ ਜੋਤ ਸਬਾਈ ਬਜਰ ਕਪਾਟ ਮੁਕਤੇ ਗੁਰਮਤੀ ਨਿਰਪੈ ਤਾੜੀ ਲਾਈ ਜੰਤ ਉਪਾਏ ਕਾਲ ਸਿਰ ਜੰਤਾ ਵਸਗਤ ਜੁਗਤ ਸਬਾਈ ਸਤ ਗੁਰ ਸੇਵ ਪਦਾਰਥ ਪਾਵੈ ਛੂਟ ਹੈ ਸ਼ਬਦ ਕਮਾਈ ਸੂਚੈ ਭਾਂਡੈ ਸਾਚ ਸਮਾਵੈ ਵਿਰਲੇ ਸੂਚਾਚਾਰੀ ਤੰਤੈ ਕਉ ਪਰਮ ਤੰਤਮ ਲਾਇਆ ਨਾਨਕ ਸਰਨ ਤੁਮਾਰੀ ਸੋਰਠ ਮਹੱਲਾ ਪਹਿਲਾ ਜਿਉ ਮੀਨਾ ਬਿਨ ਪਾਣੀ ਐ ਤਿਉ ਸਾਖਤ ਮਰੈ ਪਿਆਸ ਦੇਵ ਹਰ ਬਿਨ ਮਰੀਐ ਰੇ ਮਨਾ ਜੋ ਬਿਰਥਾ ਜਾਵੇ ਸਾਸ ਮਨ ਰੇ RAM ਨਾਮ ਜਸ ਲੈ ਬਿਨ ਗੁਰ ਇਹੋ ਰਸ ਕਿਉ ਲਹੋ ਗੁਰ ਮੇਲੇ ਹਰ ਦੇ ਰਹਾਉ ਸੰਤ ਜਨਾ ਮਿਲ ਸੰਗਤੀ ਗੁਰਮਖ ਤੀਰਥ ਹੋਏ 86 ਤੀਰਥ ਮੱਜਨਾ ਗੁਰ ਦਰਸ ਪ੍ਰਾਪਤ ਹੋਏ ਜਿਉ ਜੋਗੀ ਜਤ ਬਾਹਰਾ ਤਾਪ ਨਾਹੀ ਸਤ ਸੰਤੋਖ ਤਿਉ ਨਾਮੈ ਬਿਨ ਦੇ ਹੋਰੀ ਜਮ ਮਾਰੇ ਅੰਤਰ ਦੋਖ ਸਾਖਤ ਪ੍ਰੇਮ ਨਾ ਪਾਈਐ ਹਰ ਪਾਈਐ ਸਤ ਗੁਰ ਭਾਏ ਸੁਖ ਦੁਖ ਦਾਤਾ ਗੁਰ ਮਿਲੈ ਕਹੋ ਨਾਨਕ ਸਿਫਤ ਸਮਾਈ ਸੂਰਠ ਮਹੱਲਾ ਪਹਿਲਾ ਤੂੰ ਪ੍ਰਭ ਦਾਤਾ ਦਾਨ ਮਤ ਪੂਰਾ ਹਮ ਥਾਰੇ ਪੇਖਾਰੀ ਜੀਉ ਮੈਂ ਕੀ ਮੰਗੂ ਕਿਸ ਕਿਰਨ ਰਹਾਈ ਹਰਦੀਜੈ ਨਾਮ ਪਿਆਰੀ ਜੀਓ ਘਟ ਘਟ ਰਵ ਰਹਾ ਬਨਵਾਰੀ ਜਲ ਥਲ ਮਹੀਲ ਗੁਪਤੋ ਵਰਤੈ ਗੁਰ ਸ਼ਬਦੀ ਦੇਖ ਨਿਹਾਰੀ ਜੀਓ ਰਹਾਉ ਮਰਤ ਪਿਆਲ ਆਕਾਸ਼ ਦਿਖਾਉ ਗੁਰ ਸਤਗੁਰ ਕਿਰਪਾ ਧਾਰੀ ਜੀਓ ਸੋ ਬ੍ਰਹਮ ਅਜੋਨੀ ਹੈ ਪੀ ਹੋਨੀ ਘਟ ਪੀਤਰ ਦੇਖ ਮਰਾਰੀ ਜੀਓ ਜਨਮ ਮਰਨ ਕੋ ਇਹੋ ਜੱਗ ਬੱਪੜੋ ਇਨ ਦੂਜੈ ਭਗਤ ਵਿਸਾਰੀ ਜੀਓ ਸਤਗੁਰ ਮਿਲੈ ਤਾਂ ਗੁਰਮਤਿ ਪਾਈਐ ਸਾਕਤ ਬਾਜੀ ਹਾਰੀ ਜੀਓ ਸਤਗੁਰ ਬੰਦਨ ਤੋੜ ਨਰਾਰੇ ਬਹੁੜ ਨਾ ਘਰਬ ਮਝਾਰੀ ਜੀਓ ਨਾਨਕ ਗਿਆਨ ਰਤਨ ਪਰਗਾਸਿਆ ਹਰ ਮਾਨਵਸਿਆ ਨਿਰੰਕਾਰੀ ਜੀਓ ਸੂਰਤ ਮਹੱਲਾ ਪਹਿਲਾ ਜਿਸ ਜਲ ਨੇਦ ਕਾਰਨ ਤੂੰ ਜਾਗਿਆ ਏ ਸੋ ਅਮਰਤ ਗੁਰ ਪਾਹੀ ਜੀਓ ਛੋਡੋ ਵੇਸ ਭੇਖ ਚਤਰਾਈ ਦੁਬਦਾ ਇਹੋ ਫਲ ਨਾਹੀ ਜੀਓ ਮਨ ਰੇ ਥੇਰ ਰਹੋ ਮਤ ਕਤ ਜਾਹੀ ਜੀਓ ਬਾਹਰ ਢੂੰਡਤ ਬਹੁਤ ਦੁੱਖ ਪਾਵੈ ਕਰ ਅਮਰਤ ਘਟ ਮਾਹੀ ਜੀਓ ਰਹਾਉ ਅਬਗੁਣ ਛੋੜ ਗੁਨਾ ਕੋ ਧਾਵੋ ਕਰ ਅਬਗੁਣ ਪਛਤਾਹੀ ਜੀਓ ਸਰ ਅਪਸਰ ਕੀ ਸਾਰ ਨਾ ਜਾਣੈ ਫਿਰ ਫਿਰ ਕੀਚ ਬਡਾਹੀ ਜੀਓ ਅੰਤਰ ਮੈਲ ਲੋਭ ਬਹੁ ਝੂਠੇ ਬਾਹਰ ਨਾਵੋ ਕਾਹੀ ਜੀਓ ਨਿਰਮਲ ਨਾਮ ਜਪੋ ਸਤਿਗੁਰਮਖ ਅੰਤਰ ਕੀ ਗਤ ਤਾਹੀ ਜੀਓ ਪਰ ਹਰ ਲੋਭ ਨਿੰਦਾ ਕੂੜ ਤਿਆਗੋ ਸਚ ਗੁਰਬਚਨੀ ਫਲ ਪਾਹੀ ਜੀਓ ਜਿਉ ਭਾਵੈ ਤਿਉ ਰਖੋ ਹਰ ਜੀਓ ਜਨ ਨਾਨਕ ਸ਼ਬਦ ਸਲਾਹੀ ਜੀਓ ਸੋਠ ਮਹੱਲਾ ਪਹਿਲਾ ਪੰਚ ਪਦੇ ਆਪਣਾ ਘਰ ਮੂਸਤ ਰੱਖ ਨਾ ਸਾਕਹਿ ਕੀ ਪਰ ਘਰ ਜੋ ਹਨ ਲਾਗਾ ਘਰ ਦਰ ਰੱਖ ਹੈ ਜੇ ਰਸ ਚੱਖ ਹੈ ਜੋ ਗੁਰਮਖ ਸੇਵਕ ਲਾਗਾ ਮਨ ਰੇ ਸਮਝ ਕਮਨ ਮਤ ਲਾਗਾ ਨਾਮ ਵਿਸਾਰ ਅਨਰਸ ਲੋਭਾਨੀ ਫਿਰ ਪਛਤਾਹੇ ਅਪਾਗਾ ਰਹਾ ਆਵਤ ਕੋ ਹਰਖ ਜਾਤ ਕੋ ਰੋਵਹਿ ਇਹ ਦੁੱਖ ਸੁਖ ਨਾਲੇ ਲਾਗਾ ਆਪੇ ਦੁੱਖ ਸੁਖ ਭੋਗ ਭਗਾਵੇ ਗੁਰਮਕ ਸੋ ਅਨਰਾਗਾ ਹਰ ਰਸ ਉਪਰ ਅਵਰ ਕਿਆ ਕਹੀਐ ਜਿਨ ਪੀਆ ਸੋ ਤ੍ਰਿਪਤਾਗਾ ਮਾਇਆ ਮੋਹਿਤ ਜਿਨ ਇਹੋ ਰਸ ਖੋਇਆ ਜਾਂ ਸਾਖਤ ਦੁਰਮਤ ਲਾਗਾ ਮਨ ਕਾ ਜੀਉ ਪਵਨਪਤ ਦੇਹੀ ਦੇਹੀ ਮਹ ਦੇਉ ਸਮਾਗਾ ਜੇ ਤੂੰ ਦੇ ਤਾ ਹਰ ਰਸ ਗਾਈ ਮਨ ਤ੍ਰਿਪਤੈ ਹਰ ਲਿਵ ਲਾਗਾ ਸਾਧ ਸੰਗਤ ਮਹਿ ਹਰ ਰਸ ਪਾਈਐ ਗੁਰ ਮਿਲਿਆ ਜਮ ਭਉ ਭਾਗਾ ਨਾਨਕ RAM ਨਾਮ ਜਪ ਗੁਰਮੁਖ ਹਰ ਪਾਏ ਮਸਤਕ ਭਾਗਾ ਸੋਠ ਮਹੱਲਾ ਪਹਿਲਾ ਸਰਬ ਜੀਆਂ ਸਿਰ ਲੇਖ ਤੁਰਾਹੁ ਬਿਨ ਲੇਖੈ ਨਹੀਂ ਕੋਈ ਜੀਉ ਆਪ ਅਲੇਖ ਕੁਦਰਤ ਕਰ ਦੇਖੈ ਹੁਕਮ ਚਲਾਏ ਸੋਈ ਜੀਉ ਮਨ ਰੇ ਰਾਮ ਜਪੋ ਸੁਖ ਹੋਈ ਐਨਸ ਗੁਰ ਕੇ ਚਰਨ ਸਰੇਵੋ ਹਰ ਦਾਤਾ ਭੁਗਤਾ ਸੋਈ ਰਹਾ ਜੋ ਅੰਤਰ ਸੋ ਬਾਹਰ ਦੇਖੋ ਅਵਰਨਾ ਦੂਜਾ ਕੋਈ ਜੀਓ ਗੁਰਮੁਖ ਏਕ ਦ੍ਰਿਸ਼ਟ ਕਰ ਦੇਖੋ ਘਟ ਘਟ ਜੋਤ ਸਮੋਈ ਜੀਓ ਚਲ ਤੋ ਠਾਕ ਰੱਖੋ ਘਰ ਆਪਣੇ ਗੁਰ ਮਿਲੇ ਐ ਇਹ ਮਤ ਹੋਈ ਜੀਓ ਦੇਖ ਅਦ੍ਰਿਸ਼ਟ ਰਹੋ ਬਿਸਮਾਦੀ ਦੁੱਖ ਬਿਸਰੈ ਸੁਖ ਹੋਈ ਜੀਓ ਪੀਵੋ ਹੋ ਆਪਿਓ ਪਰਮ ਸੁਖ ਪਾਈਐ ਨਿਜ ਕਰਵਾਸਾ ਹੋਈ ਜੀਓ ਜਨਮ ਮਰਨ ਭਵ ਭੰਜਨ ਗਾਈਐ ਪੁਨਰਪ ਜਨਮ ਨਾ ਹੋਈ ਜੀਓ ਤਤ ਨਿਰੰਜਨ ਜੋਤ ਸਬਾਈ ਸੋਹੰ ਭੇਦਨਾ ਕੋਈ ਜੀਓ ਅਪਰੰਪਰ ਪਾਰ ਬ੍ਰਹਮ ਪਰਮੇਸ਼ਰ ਨਾਨਕ ਗੁਰ ਮਿਲਿਆ ਸੋਈ ਜੀਓ ਸੂਰਠ ਮਹੱਲਾ ਪਹਿਲਾ ਘਰ ਤੀਜਾ ਇੱਕ ਓੰਕਾਰ ਸਤਗੁਰ ਪ੍ਰਸਾਦ ਜਾਂ ਤਿਸ ਭਾਵਾਂ ਤਦ ਹੀ ਗਾਵਾਂ ਤਾਂ ਗਾਵੇ ਕਾ ਫਲ ਪਾਵਾਂ ਗਾਵੇ ਕਾ ਫਲ ਹੋਈ ਜਾਪੇ ਦੇਵੈ ਸੋਈ ਮਨ ਮੇਰੇ ਗੁਰਬਚਨੀ ਨਿਧ ਪਾਈ ਤਾਂ ਤੇ ਸੱਚ ਮੈਂ ਰਹਿ ਆ ਸਮਾਈ ਰਹਾ ਗੁਰ ਸਾਖੀ ਅੰਤਰ ਜਾਗੀ ਤਾਂ ਚੰਚਲ ਮਤ ਤਿਆਗੀ ਗੁਰ ਸਾਖੀ ਕਾ ਉਜਿਆਰਾ ਤਾਂ ਮਿਟਿਆ ਸਗਲ ਅੰਧਿਆਰਾ ਗੁਰ ਚਰਨੀ ਮਨ ਲਾਗਾ ਤਾਂ ਜਮ ਕਾ ਮਾਰਗ ਭਾਗਾ ਭੈ ਵਿੱਚ ਨਿਰਭਉ ਪਾਇਆ ਤਾਂ ਸਹਿਜੈ ਕੈ ਘਰ ਆਇਆ ਪੰਤ ਨਾਨਕ ਬੂਝੈ ਕੋ ਬੀਚਾਰੀ ਇਸ ਜਗ ਮਹਿ ਕਰਨੀ ਸਾਰੀ ਕਰਨੀ ਕੀਰਤ ਹੋਈ ਜਾਂ ਆਪੇ ਮਿਲਿਆ ਸੋਈ ਸੋਠ ਮਹੱਲਾ ਤੀਜਾ ਘਰ ਪਹਿਲਾ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਸੇਵਕ ਸੇਵ ਕਰਹਿ ਸਭ ਤੇਰੀ ਜਿਨ ਸ਼ਬਦੈ ਸਾਦ ਆਇਆ ਗੁਰ ਕਿਰਪਾ ਤੇ ਨਿਰਮਲ ਹੋਆ ਜਿਨ ਵਿੱਚੋਂ ਆਪ গো ਆਇਆ ਅਨ ਦਿਨ ਗੁਣ ਗਾਵਹਿ ਨਿਤ ਸਾਚੇ ਗੁਰ ਕੈ ਸ਼ਬਦ ਸੁਹਾਇਆ ਮੇਰੇ ਠਾਕੁਰ ਹਮ ਬਾਰਿਕ ਸਰਨ ਤੇ ਮਾਰੀ ਏਕੋ ਸੱਚਾ ਸੱਚ ਤੂੰ ਕੇਵਲ ਆਪ ਮਰਾਰੀ ਰਹਾਉ ਜਾਗਤ ਰਹੇ ਤਿਨੀ ਪ੍ਰਭ ਪਾਇਆ ਛਬਦੇ ਹौं ਮੈਂ ਮਾਰੀ ਗਿਰਹੀ ਮਹਿ ਸਦਾ ਹਰ ਜਨ ਉਦਾਸਤੀ ਗਿਆਨ ਤਤ ਵਿਚਾਰੀ ਸਤਿਗੁਰ ਸੇਵ ਸਦਾ ਸੁਖ ਪਾਇਆ ਹਰ ਰੱਖਿਆ ਪੁਰ ਧਾਰੀ ਇਹੋ ਮਨੁਆ ਦਹਿ ਦਿਸ ਧਾਮ ਦਾ ਦੂਜੈ ਭਾਇ ਖਵਾਇ ਮਨ ਮੁਖ ਮੁਗਦ ਹਰ ਨਾਮ ਨਾ ਚੇਤਾ ਬਿਰਥਾ ਜਨਮ ਗਵਾਇਆ ਸਤਿਗੁਰ ਭੇਟੇ ਤਾਂ ਨਾਉ ਪਾਏ ਹੁਮੈ ਮੋਹ ਚੁਕਾਇਆ ਹਰ ਜਨ ਸਾਚੇ ਸਾਚ ਕਮਾਵਹਿ ਗੁਰ ਕੈ ਸ਼ਬਦ ਵਿਚਾਰੀ ਆਪੇ ਮੇਲ ਲਏ ਪ੍ਰਭ ਸਾਚੈ ਸਾਚ ਰੱਖਿਆ ਪੁਰ ਧਾਰੀ ਨਾਨਕ ਨਾਮ ਹੂੰ ਗਤ ਮਤ ਪਾਈ ਇਹ ਹਾਰਾਸ ਹਮਾਰੀ